ਸਭ ਤੋਂ ਪਹਿਲਾਂ ਤਾਂ ਮੈਂ ਯਾਰ ਪੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਇਸ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁਆਰਾ ਮੌਕਾ ਮੈਨੂੰ ਮਿਲਿਆ ਸਾਡੀ ਮਾਨਯੋਗ ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ ਡਰੱਗਸ ਖਤਮ ਕਰਨੀਆਂ ਹਨ ਔਰ ਇਸ ਡਰਾਈਵ ਦੇ ਵਿੱਚ ਇਹਨੂੰ ਥਰਸਟ ਦੇ ਕੇ ਰੱਖਣਾ ਹੈ ਦੁਨੀਆ ਪ੍ਰਾਇੋਰਟੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਪੁਲਿਸ ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ ਕ੍ਰਾਈਮ ਰੋਕਣਾ ਜੇ ਹੋ ਗਿਆ ਤੋ ਉਹਨੂੰ ਡਿਟੈਕਟ ਕਰਨਾ ਉੱਤੇ ਸਖਤ ਪਹਿਰਾ ਅਸੀਂ ਦੇਵਾਂਗੇ ਅੱਜ ਆਫਸਰਸ ਨਾਲ ਮੈਂ ਮੀਟਿੰਗ ਰੱਖੀ ਹੈ ਉਨ 2:30 ਵਜੇ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ 'ਤੇ ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਰੋ-ਬਾਰ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਤੇ ਹੋਰ ਜਿਹੜੀ ਪੁਲਿਸ ਦੀ ਵਿਜ਼ਿਬਿਲਟੀ ਹੈ ਉਹਨੂੰ ਖਾਸ ਧਿਆਨ ਦਿੱਤਾ ਜਾਏਗਾ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ ਉਹ ਪਹਿਲਾਂ ਹੀ ਪ੍ਰਾਇੋਰਟੀ ਇੱਕ ਪਬਲਿਕ ਸਰਵੰਟ ਵਾਸਤੇ ਹੁੰਦੀ ਹੈ ਉਹਨੂੰ ਪਹਿਲਾਂ ਹੀ ਅਹਿਮੀਅਤ ਮੈਂ ਦਿੰਦਾ ਰਿਹਾ ਤੇ ਹੁਣ ਫੇਰ ਸਾਡੇ ਆਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ ਅਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੰਟ ਬਣ ਕੇ ਕੰਮ ਕਰਨਾ ਹੈ ਬਦਮਾਸ਼ ਆਦਮੀ ਨੂੰ ਡਰ ਹੋਵੇ ਪੁਲਿਸ ਦਾ ਤੇ ਕਾਨੂੰਨ ਦਾ ਸ਼ਰੀਫ ਆਦਮੀ ਆਪਣਾ دوست ਸਮਝੇ ਮਹਿਲਾਵਾਂ ਦੀ ਸਕਿਉਰਿਟੀ ਹੈ ਹੋਰ ਉਹਨਾਂ ਦੀਆਂ ਗ੍ਰੀਵੈਂਸਸ ਨੇ ਅੱਜਕੱਲ ਬਹੁਤ ਜ਼ਿਆਦਾ ਔਰਤਾਂ ਰਿਲੇਟਿਡ ਕ੍ਰਾਈਮ ਜਾਂ ਔਰਤਾਂ ਰਿਲੇਟਿਡ ਜਿਹੜੀਆਂ ਵਿੱਚ ਕੰਪਲੇਨੈਂਟ ਔਰਤਾਂ ਨੇ ਕੰਪਲੇਂਟਸ ਹੁੰਦੀਆਂ ਔਰਤ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ ਉਹਨਾਂ ਨੂੰ ਵੀ ਅਸੀਂ ਰਾਈਟਾਈਜ਼ ਕਰਨਾ ਹੈ ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ ਉਹ ਆਰਡਰਲੀ ਰੂਮ ਜਾਂ ਜਿਹੜੀ ਵੀ ਸਾਡੀਆਂ ਇੱਕ ਸਿਸਟਮਸ ਨੇ ਉਹਨਾਂ ਜਿਹਾ ਅਸੀਂ ਬਣਾਵਾਂਗੇ ਸੋ ਥੈਟ ਪੁਲਿਸ ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ ਇਸ ਤੋਂ ਇਲਾਵਾ ਜਿਹੜੇ ਵਿਜ਼ਿਟਰ ਮੈਂ ਵੀ ਕਰੂੰਗਾ ਸਾਰੇ ਸੀਨੀਅਰ ਆਫਸਰ ਵੀ ਅਸੀਂ ਥਾਣਿਆਂ ਦਾ ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀ ਆ ਜਾਂ ਥਾਣੇ ਨੇ ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ऑन रोड ਤੁਹਾਨੂੰ ਜ਼ਿਆਦਾ ਪੁਲਿਸ ਮਤਲਬ ਦਿਖੇਗੀ ਜੋ ਸਾਡਾ ਮੇਰਾ ਇੰਡੈਵਰ ਹੈ ਔਰ ਜਿਹੜਾ ਆਰਮ ਸਟਰੀਟ ਕਰਾਈਮ ਜਿਹਨੂੰ ਕਹਿੰਦੇ ਆ ਉਹਨੂੰ ਅਸੀਂ ਪ੍ਰਾਇਰਟਾਈਜ਼ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਇਹਦੇ ਵਿੱਚ ਜੋ ਸਖਤ ਤੋਂ ਸਖਤ ਐਕਸ਼ਨ ਉਹ ਲਿਆ ਜਾਏਗਾ ਔਰ ਇਹਦੇ ਵਿੱਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਨਾਲ ਹੀ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰ ਦੋਸਤ ਹੈ ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਡਰੱਗ ਬਾਰੇ ਕ੍ਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ ਓਵਰ ਚੱਲਦਾ ਹੈ ਪਬਲਿਕ ਹੀ ਕੰਮ ਤੇ ਅੱਖਾਂ ਨੇ ਸਾਡੀਆਂ ਉਹਦੇ ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ ਹੈ ਨੇਬਰਹੂਡ ਵਾਚ ਹੈ ਕਿਤੇ ਚੌਕੀਦਾਰ ਰੱਖਣ ਦੀ ਲੋੜ ਹੈ ਚਾਹੇ ਚੌਕੀਦਾਰਾਂ ਨਾਲ ਰਾਬਤਾ ਹੈ ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿ ਕਿਵੇਂ ਸਾਡੇ ਵਟਸਐਪ ਗਰੁੱਪ ਬਣੇ ਹੋ ਸਾਡੀ ਪੈਟਰੋਲਿੰਗ ਪਾਰਟੀ ਨੂੰ ਪੀਸੀਆਰ ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ ਉਹਨੂੰ ਕਾਇਬਗਾਹ ਚੈੱਕ ਵੀ ਕਰਨ ਔਰ ਇਸ ਤੋਂ ਇਲਾਵਾ ਜਿਹੜੀਆਂ ਐਸੋਸੀਏਸ਼ਨਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ ਔਰ ਜੋ ਡਰੱਗਸ ਨੇ ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਹੈ ਇਨਫੋਰਸਮੈਂਟ ਵੀ ਅਸੀਂ ਉਹਦੇ ਤੇ ਪੂਰਾ ਔਰ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ ਸੋ ਥੈਟ ਅਸੀਂ ਇਹ ਜਿਹੜੇ ਦੋ ਸਾਡੀ ਪ੍ਰਾਇਓਰਟੀ ਨੇ ਮਾਨਯੋਗ ਸੀਐਮ ਸਾਹਿਬ ਦੀਆਂ ਉਹਨਾਂ ਦੋਤੇ ਅਸੀਂ ਪੂਰਾ ਪਰਧਮ ਕਿਸੇ ਲਈ ਦੁਬਾਰਾ ਸੀਟ ਤੇ ਆਉਣਾ ਕਈਆਂ ਦੇ ਅਰਦਾਸ ਬੈਠੀ ਹੁੰਦੀ ਹੈ ਕਿ ਬੰਦੇ ਨੂੰ ਉਹ ਸਭ ਤੋਂ ਦੁਬਾਰਾ ਮੌਕਾ ਮਿਲਦਾ ਇਹਦੇ ਵਿੱਚ ਇੱਕ ਹੀ ਹੈਗਾ ਉੱਪਰ ਰੋਡ ਤੇ ਇੱਕ 4.50 ਕਰੋੜ ਦੀ ਧੱਕਾਦੀ ਹੋਈ ਉਹਨਾਂ ਦੇ